ਜਲੰਧਰ ਦੇ BMC ਚੌਂਕ ਤੇ ਕਾਨੂੰਨ ਦੀਆਂ ਧੱਜੀਆਂ ਉੱਡਦੀਆਂ ਨਜ਼ਰ ਆਈਆਂ। ਸ਼ਰਾਬ ਦੀਆਂ ਪੇਟੀਆਂ ਖੁੱਲ੍ਹੇਆਮ ਨਿੱਜੀ ਗੱਡੀਆਂ ਵਿੱਚ ਲੋਡ ਕੀਤੀਆਂ ਗਈਆਂ। ਮੰਗਲਵਾਰ ਸ਼ਾਮ ਠੇਕੇ ਦੇ ਬਾਹਰ ਸਫੇਦ ਵਰਨਾ ਕਾਰ ਨੰਬਰ DL 3 CB 3499 ਵਿੱਚ ਲੋਡ ਹੋਈਆਂ ਚਾਰ ਪੇਟੀਆਂ ਸ਼ਰਾਬ ਦੀਆਂ ਤੇ ਕੁਝ ਹੀ ਪਲਾਂ 'ਚ PB 08 EF 8800 number ਦੀ ਹੋਂਡਾ WCR-V ਵਿੱਚ ਵੀ ਇੱਕ ਹੋਰ ਪੇਟੀ ਭੇਜੀ ਗਈ। ਇਹ ਸਾਰਾ ਕੁਝ BMC ਚੌਂਕ ਤੇ ਸ਼ਰੇਆਮ ਹੋਇਆ, ਕਾਨੂੰਨ ਦੀ ਉਲੰਘਣਾ ਦੇ ਨਾਲ। ਜਦੋਂ ਮੌਕੇ ਤੇ ਪੱਤਰਕਾਰਾਂ ਨੇ ਠੇਕੇ ਦੇ ਕਰਿੰਦੇ ਨੂੰ ਪੁੱਛਿਆ, ਉਸ ਨੇ ਸਾਫ਼ ਕਿਹਾ, ਮਾਲਕ ਨੇ ਫੋਨ ਤੇ ਆਰਡਰ ਦਿੱਤਾ ਸੀ, ਆਪਾਂ ਸੇਲ ਕਰ ਦਿੱਤੀ। ਪਰ ਮਾਲਕ ਦਾ ਨਾਮ ਦੱਸਣ ਤੋਂ ਕਰਿੰਦਾ ਮੁਕਰ ਗਿਆ। ਸ਼ਿਵਾਨੀ ਗਰੁੱਪ ਦਾ ਇਹ ਠੇਕਾ ਪਹਿਲਾਂ ਵੀ ਵਿਵਾਦਾਂ ਵਿੱਚ ਰਹਿ ਚੁੱਕਾ ਹੈ। ਪਿਛਲੇ ਸਮੇਂ 'ਚ ਕਈ ਠੇਕੇ ਬੰਦ ਹੋਏ, ਜੁਰਮਾਨੇ ਲੱਗੇ, ਪਰ ਐਕਸਾਈਜ਼ ਵਿਭਾਗ ਦੀ ਚੁੱਪੀ ਸਵਾਲਾਂ ਦੇ ਘੇਰੇ ਵਿੱਚ। ਇੰਸਪੈਕਟਰ ਮੋਹਿਤ ਸ਼ਰਮਾ ਨੇ ਕਿਹਾ, ਸਬੂਤ ਦਿਓ, ਅਸੀਂ ਤੁਰੰਤ ਕਾਰਵਾਈ ਕਰਾਂਗੇ। Star News Punjabi, ਖੁਲਾਸੇ ਜਿਹੜੇ ਸੱਚ ਸਾਹਮਣੇ ਲਿਆਉਣ।
ਹੁਣੇ ਚਾਰ ਪੇਟੀਆਂ ਤਾਂ ਹੈਗੀਆਂ, ਹੁਣੇ ਚਾਰ ਪੇਟੀਆਂ ਚੁਕਾਈਆਂ ਤਾਂ ਹੈਗੀਆਂ।
ਲੈ ਕੇ ਗਏ ਆ ਉਹ ਆਪਣੇ ਹਿਸਾਬ ਨਾਲ, ਮੈਂ ਕਿੱਦਾਂ ਦੀ ਗੱਲ।
ਕੌਣ ਹੈ?
ਉਹ ਕੌਣ ਬੰਦਾ ਭਰਾਵਾ, ਕੋਈ ਨਹੀਂ ਹੈਗਾ। ਨਹੀਂ, ਉਹ ਕੌਣ ਮੈਂ ਕਿਹਾ?
ਜਿਹੜੇ ਗਾਹਕ ਲੈ ਕੇ ਗਏ ਆ, ਉਹ ਗੱਲ ਕਰਾ ਕੇ ਲੈ ਗਏ, ਗੱਲ ਕਰਾ ਲਓ।
ਉਹਨਾਂ ਨਾਲ।
ਮਾਲਕਾਂ ਨਾਲ। ਆਪਣਾ ਆਪਣਾ ਨੰਬਰ ਹੁੰਦਾ ਮਾਲਕਾਂ ਦਾ, ਕਰਾ ਦਿੰਦੇ, ਆਪਾਂ ਦੇ ਦਿੰਦੇ ਆ ਏਦਾਂ ਦੇ ਦਿੰਦੇ।
ਉਹ ਦਾ ਨੰਬਰ ਲੈ ਲਓ।
ਨੰਬਰ ਦੇ ਦਿਓ, ਆਪਾਂ ਦੇਖਦੇ ਹਾਂ ਗੱਲ ਕਰਕੇ। ਗੱਲ ਕਰਕੇ ਦੇਖਦੇ ਹਾਂ, ਨੰਬਰ ਦੇ ਦਿਓ।
ਨੰਬਰ ਵੀ ਨਾ ਮੇਰੇ ਪਾਸ, ਸਾਡੇ ਕੋਲ ਨਹੀਂ ਨੰਬਰ, ਸਿੱਧਾ ਆਪਣੇ ਫੋਨ ਤੋਂ ਗੱਲ ਕਰਾਂਦੇ।
ਅੱਛਾ, ਚਲੋ।
ਤੁਸੀਂ ਦੇਖ ਰਹੇ ਹੋ Star News Punjabi.